ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਜਸਕੀਰਤ ਤੇ ਤੁਸੀਂ ਦੇਖ ਰਹੇ ਹੋ Jaskirat Vlogz। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਲੋ ਕੋਈ Bullet ਤੇ ਵੀਡੀਓ ਤਾਂ ਨਹੀਂ ਬਣਾਉਣਾ ਹੈ, ਪਰ ਆਪਾਂ Bullet ਦੀ ਵੀਡੀਓ ਬਾਰੇ ਗੱਲ ਕਰਨੀ ਆ ਤੇ ਵਲੌਗ ਤੋਂ ਥੋੜੀ ਜਿਹੀ ਵੱਖਰੀ ਹੈ ਵੀਡੀਓ, ਕਿਉਂਕਿ ਜਿਹੜੀ ਆਪਾਂ ਇੱਕ ਦਿਨ ਪਹਿਲਾਂ ਸਭ ਤੋਂ ਆਪਣੇ ਚੈਨਲ ਦੀ ਮੇਰੇ ਹਿਸਾਬ ਨਾਲ ਪਹਿਲੀ ਵੀਡੀਓ ਸੀ ਜਿਹਦੇ 'ਚ ਆਪਾਂ ਦੱਸਿਆ ਸੀ ਤੁਹਾਨੂੰ ਵੀ ਜਿਹੜੀ ਵੀ Bullet ਕਾਹਤੋਂ ਬੰਦ ਹੋਏ ਸੀਗੇ ਹਨਾ, ਉਹਦੇ ਬਾਰੇ। ਤੇ ਉਹ ਵੀਡੀਓ ਦੇ ਵਿੱਚ ਕੁਝ ਗਲਤੀ ਸੀਗੀ ਜਿਹਦੇ ਬਹੁਤ ਸਾਰੇ ਵੀਰਾਂ ਨੇ ਕਮੈਂਟ ਕੀਤੇ ਤੇ ਵੀ ਨੈਗੇਟਿਵ ਕਮੈਂਟ ਵੀ ਕੀਤੇ ਵੀ ਬਾਈ ਤੈਨੂੰ ਨੌਲੇਜ ਨਹੀਂ ਗੀ, ਵੀ ਤੂੰ ਮੇਨ ਗੱਲ ਤਾਂ ਦੱਸਦਾ ਨਹੀਂ ਪਿਆ ਜਿਹਦੇ ਕਰਕੇ Bullet ਬੰਦ ਹੋਏ ਸੀਗੇ। ਤੇ ਬਹੁਤ ਜਣਿਆਂ ਨੇ ਐਪਰੀਸ਼ੀਏਟ ਵੀ ਕੀਤਾ ਵੀ ਬਹੁਤ ਵਧੀਆ ਵੀਡੀਓ ਬਣਾ ਰਿਹਾ ਬਾਈ। ਪਰ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਦੇ ਹਾਂ। ਮੈਂ ਪਹਿਲਾਂ ਮੇਰਾ ਇਰਾਦਾ ਸੀ ਸ਼ਾਰਟ ਵੀਡੀਓ ਪਾਉਣ ਦਾ, ਫਿਰ ਮੈਂ ਕਿਹਾ ਚਲੋ ਕੋਈ ਨਹੀਂ ਲੌਂਗ ਵੀਡੀਓ ਬਣਾ ਕੇ ਪਾਉਂਦੇ ਹਾਂ। ਦਰਅਸਲ ਗੱਲ ਇਉਂ ਹੋਈ ਕਿ ਵੀਡੀਓ ਬਣਾਈ ਸੀ ਤੇ ਵੀਡੀਓ ਆਪਾਂ ਸ਼ੂਟ ਵੀ ਕੀਤੀ ਸੀ, ਵਿੱਚ ਜਾਣੀ ਕਲਿੱਪ ਸੀਗੀ ਤਿੰਨਾਂ ਕਮੈਂਟਾਂ ਦੀ। ਉਹ ਹੋਇਆ ਕਿ ਮੈਂ ਜਦੋਂ ਜਾਣੀ ਕਿ ਵੀਡੀਓ ਡਿਲੀਟ ਕਰਦਾ ਪਿਆ ਸੀ ਐਡੀਟਿੰਗ ਤੋਂ ਪਹਿਲਾਂ, ਜਿਹੜੀਆਂ ਕਿ ਫਾਲਤੂ ਕਲਿੱਪਸ ਬਣੀਆਂ ਸੀ ਵੈਸੇ ਹੀ ਹੱਥ ਹੁੱਥ ਵੱਜ ਕੇ, ਤਾਂ ਮੈਨੂੰ ਲੱਗਾ ਕਿ ਤਿੰਨ ਸੈਕਿੰਡ ਦੀ ਕਲਿੱਪ ਆ ਕੋਈ, ਮੈਂ ਉਹ ਤਿੰਨ ਮਿੰਟ ਵਾਲੀ ਕਲਿੱਪ ਡਿਲੀਟ ਕਰਤੀ ਗਲਤੀ ਨਾਲ। ਉਹ 'ਚ ਮੈਂ ਸਾਰਾ ਦੱਸਿਆ ਸੀਗਾ ਜਿਹੜੀ ਮੇਨ ਪ੍ਰੋਬਲਮ ਸੀ ਕਾਹ ਤੋਂ ਬੰਦ ਹੋਏ ਸੀ ਪੁਰਾਣੇ Bullet। ਤੇ ਚਲੋ ਮੈਂ ਤੁਹਾਨੂੰ ਹੁਣ ਦੱਸ ਦਿੰਦਾ ਵੀ ਮੈਨੂੰ ਅਕਸਰ ਪਤਾ ਤਾਂ ਹੈਗਾ ਹੀ ਆ ਵੀ ਕਾਹ ਤੋਂ ਬੰਦ ਹੋਏ ਸੀਗੇ। ਤੇ ਬੱਦਲ ਗੱਜਣ ਲੱਗ ਪਿਆ, ਮੀਂਹ ਆਊਗਾ ਤੇ ਧੁੱਪ ਹੈਗੀ ਆ। ਤੇ ਚਲੋ ਆਪਾਂ ਮੇਨ ਟੌਪਿਕ ਤੇ ਆਉਂਦੇ ਆ। ਤੇ ਜਿਹੜੇ ਹਨਾ ਸੀਆਈ ਇੰਜਨ ਵਾਲੇ Bullet ਸੀ ਉਹ ਬੰਦ ਇਉਂ ਹੋਏ ਸੀਗੇ ਵੀ ਕਿਉਂਕਿ ਇੱਕ ਤਾਂ ਉਹਨਾਂ ਦਾ ਜਿਹੜਾ ਕਿ ਪੋਲਿਊਸ਼ਨ ਆ ਉਸ ਟਾਈਮ ਤੇ, ਕਿਉਂਕਿ ਤਾਂ ਹੀ ਜਿਹੜੇ ਪੰਜ ਤੋਂ ਬਾਅਦ ਮੋਟਰਸਾਈਕਲ ਆਏ ਆ Bullet, ਉਹਨਾਂ ਦੇ ਵਿੱਚ ਪੋਲਿਊਸ਼ਨ ਵਾਲਾ ਆਇਆ ਸੀ ਸਿਸਟਮ, ਜਿਹਨੂੰ ਆਪਾਂ ਟਰਬੋ ਵੀ ਕਹਿ ਦਿੰਦੇ ਆ ਕਈ ਲੋਕੀ, ਤੇ ਪੋਲਿਊਸ਼ਨ ਨੂੰ ਕੰਟਰੋਲ ਕਰਨ ਵਾਸਤੇ। ਪਰ ਜਿਹੜੇ ਇੰਜਨ ਸੀਗੇ ਉਹ ਯਾਨੀ ਸਹੀ ਨਹੀਂ ਸੀਗੇ ਵੀ ਉਸ ਟਾਈਮ ਦੇ ਹਿਸਾਬ ਨਾਲ। ਇੱਕ ਤਾਂ ਆਵਾਜ਼ ਜ਼ਿਆਦਾ ਕਰਦੇ ਸੀ, ਪਟਾਕੇ ਵੀ ਮਾਰਦੇ ਸੀ, ਹਾਲਾਂਕਿ ਪਟਾਕੇ ਤੋਂ ਬਾਅਦ 'ਚ ਵਾਲੇ ਮੋਟਰਸਾਈਕਲ ਵੀ ਮਾਰਦੇ ਸੀ, ਪਰ ਫਿਰ ਵੀ ਉਦਾਂ ਦਾ ਕੋਈ ਚੱਕਰ ਨਹੀਂ ਸੀ ਉਹਦੇ ਵਿੱਚ, ਪਰ ਉਹ ਪਟਾਕੇ ਉਹ ਵੀ ਮਾਰਦਾ ਸੀਗਾ, ਯਾਨੀ ਉਹਦੀ ਇੱਕ ਸਾਊਂਡ ਬਾਹਲੀ ਜ਼ਿਆਦਾ ਸੀਗੀ। ਇੱਕ ਵੀਰ ਦਾ ਕਮੈਂਟ ਆਇਆ ਸੀਗਾ ਬਈ ਵੀ ਇੱਕ ਵਕੀਲ ਦੀ ਡੈਥ ਹੋ ਗਈ ਸੀ ਕਿ ਪੁੱਠੇ ਗੇਅਰ ਚਲਾਉਣ ਨਾਲ ਮੋਟਰਸਾਈਕਲ ਦੀ, ਤਾਂ ਬੰਦ ਕਰਤੇ ਸਰਕਾਰ ਨੇ। ਮੇਰੇ ਹਿਸਾਬ ਨਾਲ ਇਹ ਤਾਂ ਕੋਈ ਵੈਲਿਡ ਰੀਜ਼ਨ ਨਹੀਂ ਸੀਗਾ ਵੀ ਕੋਈ ਵਕੀਲ ਸੀਗਾ ਹੋਊਗਾ ਬੰਦਾ, ਆਪਾਂ ਨੂੰ ਨਹੀਂ ਪਤਾ, ਵੀ ਪੁੱਠੇ ਗੇਅਰਾਂ ਵਾਲਾ Bullet ਚਲਾਉਣ ਨਾਲ ਉਹਦੀ ਮੌਤ ਹੋ ਗਈ। ਤੇ ਕੰਪਨੀ ਵੈਸੇ ਤਾਂ ਇਹੋ ਜਿਹੇ ਇੱਕ ਅੱਧੇ ਕੋਈ ਇਨਸੀਡੈਂਟ ਨਾਲ ਬੰਦ ਨਹੀਂ ਕਰਦੀ ਹੁੰਦੀ ਮੋਟਰਸਾਈਕਲ, ਪਰ ਜਿਹੜਾ ਮੇਨ ਕਾਰਨ ਸੀ ਇੱਕ ਤਾਂ ਉਹਦੀ ਆਵਾਜ਼ ਜ਼ਿਆਦਾ ਸੀਗੀ ਤੇ ਇੱਕ ਉਹ ਹੀਟ ਜ਼ਿਆਦਾ ਹੁੰਦਾ ਸੀ ਇੰਜਣ, ਇੱਕ ਮਾਡਰਨ ਟਾਈਮ ਦੇ ਹਿਸਾਬ ਨਾਲ ਕੁਝ ਨਾ ਕੁਝ ਚੇਂਜ ਆ ਲਿਆਉਣਾ ਸੀ ਰਾਇਲ ਐਨਫੀਲਡ ਨੇ ਦੂਜੀ ਕੰਪਨੀਆਂ ਦੇ ਹਿਸਾਬ ਨਾਲ, ਕਿਉਂਕਿ ਇੰਜਣ ਤਾਂ ਰਿਲਾਇਬਲ ਸੀ ਉਸ ਹਿਸਾਬ ਨਾਲ ਠੀਕ ਸੀਗਾ, ਪਰ ਉਸ ਟਾਈਮ ਦੇ ਹਿਸਾਬ ਨਾਲ ਵੀ ਦਸ ਗਿਆਰਾਂ ਦੋ ਹਜ਼ਾਰ ਦਸ ਗਿਆਰਾਂ ਦੇ ਸੰਨ ਦੇ ਵਿੱਚ ਦੂਜੇ ਮੋਟਰਸਾਈਕਲਾਂ ਦੇ ਹਿਸਾਬ ਨਾਲ ਉਹਦਾ ਇੰਜਣ ਉਸ ਤਰੀਕੇ ਦਾ ਨਹੀਂ ਸੀ। ਇੱਕ ਤਾਂ ਆਵਾਜ਼ ਜ਼ਿਆਦਾ ਸੀ ਆਮ ਮੋਟਰਸਾਈਕਲ ਨਾਲੋਂ ਤੇ ਇੱਕ ਥੋੜ੍ਹਾ ਜਿਹਾ ਪੋਲਿਊਸ਼ਨ ਦੇ ਹਿਸਾਬ ਨਾਲ ਵੀ ਸੀਗਾ, ਤੇ ਜਿਹੜੀ ਰਹਿਣ ਦੀ ਗੱਲ ਆ ਵੀ ਇੱਕ ਉਹਦੇ ਵਿੱਚ ਹੀਟਿੰਗ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਸੀ ਜਿਵੇਂ ਆਪਾਂ ਲੰਮੀਆਂ ਰਾਈਡ ਕਰਦੇ ਸੀਗੇ। ਤਾਂ ਹੋਪ ਕਰਦਾ ਤੁਹਾਨੂੰ ਮੇਰੀ ਦਿੱਤੀ ਗਈ ਜਾਣਕਾਰੀ ਵਧੀਆ ਲੱਗੀ ਹੋਊਗੀ। ਜੇ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ Subscribe, ਤੇ ਹੁਣ ਨਾ ਕੋਈ ਬਾਈ ਕਮੈਂਟ ਕਰਿਓ ਆਪਣੀ ਉਹ ਵੀਡੀਓ ਤੇ ਵੀ ਬਾਈ ਤੂੰ ਕੁਝ ਦੱਸਿਆ ਨਹੀਂਗਾ। ਤੇ ਜੇ ਕੁਝ ਹਜੇ ਵੀ ਰਹਿ ਗਿਆ ਦੱਸਣ ਵਾਲੋਂ ਵੀ ਕੋਈ ਕਈ ਵਾਰੀ ਦਿਮਾਗ ਚੋਂ ਗੱਲ ਨਿਕਲ ਜਾਂਦੀ ਆ ਤਾਂ ਕਮੈਂਟ ਤੁਸੀਂ ਕਰ ਸਕਦੇ ਹੋ ਥੱਲੇ, ਕਮੈਂਟ ਆਪਣੇ ਓਪਨ ਆ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਹੁਣ ਤਾਂ ਚਲੋ ਵਲੌਗ ਹੀ ਲੈ ਕੇ ਆਵਾਂਗੇ, ਇਹ ਤਾਂ ਇਨਫੋਰਮੇਸ਼ਨਲ ਜੀ ਵੀਡੀਓ ਮੈਂ ਤਾਂ ਪਾਈ ਸੀ ਵੀ ਉਹ ਵੀਡੀਓ ਦੇ ਵਿੱਚ ਕੋਈ ਗਲਤੀ ਹੋ ਗਈ ਸੀ ਇਸ ਕਰਕੇ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਧੰਨਵਾਦ ਜੀ।